ਕੇ ਬੇਨਤੀ ਕੀਤੀ, ਬਾਬਾ ਜੀ, ਘਰ ਦੇ ਵਿੱਚ ਅੱਤ ਦੀ ਗਰੀਬੀ ਆ, ਗਰੀਬੀ ਵੀ ਹੈ, ਜਿੰਨੀ ਵੀ ਸੰਪਤੀ ਸੀ ਸਾਰੀ ਜ਼ਬਤ ਹੋ ਗਈ ਆ। ਤੀਜੀ ਗੱਲ, ਜਦੋਂ ਬੰਦੇ ਨੂੰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ, ਉਦੋਂ ਸਰੀਰਕ ਰੋਗ ਵੀ ਲੱਗ ਜਾਂਦੇ ਆ ਤੇ ਸਰੀਰ ਨੂੰ ਰੋਗ ਵੀ ਲੱਗਿਆ ਹੋਇਆ। ਮਹਾਂਪੁਰਖੋ, ਕਿਰਪਾ ਕਰੋ, ਇਸ ਤਰ੍ਹਾਂ ਦੀ ਜ਼ਿੰਦਗੀ ਬਣ ਗਈ ਆ, ਕਰਜ਼ਾ ਵੀ ਹੋ ਗਿਆ, ਰੋਗ ਵੀ ਹੋ ਗਏ ਤੇ ਘਰ ਦੇ ਵਿੱਚ ਉਹ ਬਰਕਤ ਵੀ ਨਹੀਂ ਰਹੀ। ਤੇ ਬੜੇ ਹੀ ਅੱਖਾਂ 'ਚ ਪਾਣੀ ਭਰ ਕੇ ਕਹਿਣ ਲੱਗਾ ਉਹ, ਕਹਿੰਦਾ, ਮਹਾਂਪੁਰਖੋ, ਇੰਨਾ ਹੀ ਨਹੀਂ, ਜਿਹੜੇ ਦੋਸਤ ਮਿੱਤਰ ਸੀ, ਰਿਸ਼ਤੇਦਾਰ ਸੰਬੰਧੀ, ਸਾਰੇ ਸਾਥ ਛੱਡ ਗਏ ਮੇਰਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ, ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ, ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਇੱਦਾਂ ਮਹਾਂਪੁਰਖੋ, ਇੱਦਾਂ ਜੀਵਨ ਵਿੱਚ ਇਹ ਕੁਝ ਵਾਪਰ ਗਿਆ, ਸੋਚਿਆ ਨਹੀਂ ਸੀ ਕਦੇ ਐਵੇਂ ਹੋਊਗਾ। ਬੜਾ ਹੀ ਉਦਾਸ ਚਿਹਰਾ ਲੈ ਕੇ ਆਇਆ। ਸਾਧ ਸੰਗਤ ਜੀ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਦੇਖੋ ਕਿ ਜਦੋਂ ਬੰਦੇ ਕੋਲ ਪੈਸੇ ਹੁੰਦੇ ਆ, ਬਹੁਤ ਉਹਦੇ ਮਿੱਤਰ ਬਣ ਜਾਂਦੇ ਆ, ਸੱਜਣ ਬਣ ਜਾਂਦੇ ਆ, ਰਿਸ਼ਤੇਦਾਰ ਵੀ ਐਵੇਂ ਹੀ ਰਿਸ਼ਤੇਦਾਰੀਆਂ ਕੱਢ ਲੈਂਦੇ ਕਈ ਵਾਰੀ। ਪਰ ਸਾਧ ਸੰਗਤ ਜੀ, ਜਦੋਂ ਬਿਪਤਾ ਪੈਂਦੀ, ਸਾਰੇ ਸਾਥ ਛੱਡ ਜਾਂਦੇ ਆ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ।